အစ်ကိုကြီးရောက်ကြပြီ ਕੱਲ ਰਾਤ ਸਿਟੀ ਬੰਗਾ ਦੇ ਵਿੱਚ ਇੱਕ ਦੋ ਗਰੁੱਪ ਸੀ ਇਹਨਾਂ ਇੱਕ ਗਰੁੱਪ ਨੇ ਦੂਸਰੇ ਗਰੁੱਪ ਦੇ ਬਰ ਸਾਕੇ ਦੁਕਾਨ ਦੇ ਉਹਨਾਂ ਦੇ ਜਿਹੜੇ ਬਰ ਮੋਟਰਸਾਈਕਲ ਖੜੇ ਸੀ ਉਹਦੇ ਪੰਨ ਤੋੜ ਦਿੱਤੇ ਜਿਹੜਾ ਇੱਕ ਬੰਦਾ ਦੁਕਾਨ ਦੇ ਅੰਦਰ ਸੀ ਉਹਨੇ ਅੰਦਰੋਂ ਦੁਕਾਨ ਦਾ ਸ਼ਟਰ ਲਗਾ ਲਿਆ ਤੇ ਲੇਕਿਨ ਮੋਟਰਸਾਈਕਲ ਦੀ ਪੰਨ ਤੋੜ ਉੱਤੇ ਹੋਈ ਥੋੜੀ ਜਿਹੀ ਗੜਬੜੀ ਹੋ ਗਈ ਉਸ ਤੋਂ ਬਾਅਦ ਬੰਦੇ ਜਿਹੜੇ ਜਦੋਂ ਦਗਨਗਨ ਵਾਲਿਆਂ ਨੂੰ ਪਤਾ ਲੱਗਿਆ ਉਹ ਗਰੁੱਪ ਸੇ ਆਪਣੇ ਬੰਦੇ ਇਕੱਠੇ ਕਰਕੇ ਥੋੜੇ ਜਿਹਾ ਉਹਨਾਂ ਨੇ ਰੇਲਵੇ ਰੋਡ ਦੇ ਉੱਪਰ ਹੀ ਦੂਸਰੇ ਗਰੁੱਪ ਦੇ ਵਿੱਚ ਇੱਕ ਗੱਡੀ ਮਾਰੀ ਦੂਸਰੇ ਗਰੁੱਪ ਦੇ ਇੱਕ ਮੁੰਡੇ ਚ ਗੱਡੀ ਮਾਰ ਉਹ ਚ ਸੱਟ ਲੱਗ ਗਈ ਡਿਗੀ ਪਰ ਲੇਕਿਨ ਬਚ ਗਿਆ ਬੰਦਾ ਬਿੱਤੀ ਇਸ ਬੰਦ ਦੇ ਵਿੱਚ ਅਸੀਂ ਰਤੀ ਸ਼ਾਮੀ ਹੋਇਆ 8 7 8 ਵਜੇ ਇਸ ਨੇ ਕੋ ਮੁੰਡਾ ਦਾਖਲ ਹੋਇਆ ਸੀ ਉਹਦੇ ਬਿਆਨ ਦੇ ਉੱਪਰ ਜਿਹੜਾ ਮੁਕਦਮਾ 109 ਜਿਹੜਾ ਕਿ ਪਹਿਲਾਂ ਜਿਹਨੂੰ 307 ਕਹਿੰਦੇ ਸੀ ਇਹ 118 ਜਿਹੜਾ ਪਹਿਲਾਂ 324 ਆਪੀਸੀ 115 2 323 ਇਸ ਇਹਨਾਂ ਸੈਕਸ਼ਨਾਂ ਦੇ ਵਿੱਚ ਪਰਚਾ ਦਰਜ ਕੀਤਾ ਇਹ ਪਰਚਾ ਜਿਹੜਾ ਗੱਡੀ ਜਿਹੜੇ ਗੱਡੀ ਚਲਾ ਕੇ ਮਾਰ ਕੇ ਮੁੰਡਾ ਜਿਹਨਾਂ ਨੇ ਸੱਟਿਆ ਉਸ ਗਰੁੱਪ ਦੇ ਉੱਪਰ ਕੋਦੇ ਵਿੱਚ ਦੋ ਹੀ ਮੇਨ ਬੰਦੇ ਆ ਦੋਨਾਂ ਦੇ ਖਿਲਾਫ ਮੁਕਦਮਾ ਦਰਜ ਕੀਤਾ ਜਿਹਦੇ ਵਿੱਚੋਂ ਜਿਹੜਾ ਇਕ ਸੁਖਵੀਰ ਸਿੰਘ ਪ੍ਰੈਜ਼ੀਡੈਂਟ ਆਫ ਗੁਣਾਚ ਕੋ ਫੜ ਲਿਆ ਦੂਸਰੇ ਵਾਸਤੇ ਰੀਡ ਕਰ ਰਹੇ ਆਂ ਔਰ ਡੱਡੀ ਵੀ ਉਹ ਫੜ ਲਈਏ ਜਿਹੜਾ بیسਬਾਲ ਉਹ ਵੀ ਫੜ ਲਿਆ ਗੱਡੀ ਚੋਂ ਜਿਹੜਾ ਖੰਡਾ ਸੀ ਉਹਦੇ ਫੜਿਆ ਔਰ ਖੰਡਲ ਮੁਰਗਨ ਸ਼ਾਨ ਵਾਲਾ ਉਹ ਵੀ ਆਪਣੇ ਕੋਲ ਆ ਗਿਆ ਤੇ ਅਸੀਂ ਬਾਕੀ ਵੀ ਜਿਹੜੇ ਇਹਦੇ ਨਾਲ ਬੰਦਾ ਰਹਿਦਾ ਉਹ ਵੀ ਤੁਰੰਤ ਬਿਸਤਰਾ ਕਰ ਲਵਾਂਗੇ Thank you.